ਮਾਧਵੇ ਕਿਆ ਕਹੀਐ ਭ੍ਰਮ ਐਸਾ। ਮਾਧਵੇ ਕਿਆ ਕਹੀਐ ਭ੍ਰਮ ਐਸਾ। ਜੈਸਾ ਮਾਨੀਐ ਹੋਇ ਨ ਤੈਸਾ। ਜੈਸਾ ਮਾਨੀਐ ਹੋਇ ਨ ਤੈਸਾ। ਮਾਧਵੇ ਕਿਆ ਕਹੀਐ ਭ੍ਰਮ ਐਸਾ। ਜਬ ਹਮ ਹੋਤੇ ਤਬ ਤੂ ਨਾਹੀ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂਹੀ ਮੈਂ ਨਾਹੀ। ਅਬ ਤੂਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਊਦਤ। ਅਨਲ ਅਗਮ ਜੈਸੇ ਲਹਿਰ ਮੈ ਊਦਤ, ਜਲ ਕੇਵਲ ਜਲ ਮਾਹੀ। ਜਲ ਕੇਵਲ ਜਲ ਮਾਹੀ। ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ। ਮਾਧਵੇ ਕਿਆ ਕਹੀਐ ਭ੍ਰਮ ਐਸਾ। ਨਰਪਤਿ ਏਕ ਸਿੰਘਾਸਨ ਸੋਇਆ। ਨਰਪਤਿ ਏਕ ਸੁਪਨੇ ਭਇਆ ਭਿਖਾਰੀ। ਸੁਪਨੇ ਭਇਆ ਭਿਖਾਰੀ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ। ਅਸ਼ਟ ਰਾਜ ਬਿਸ਼ਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਸੋ ਗਤ ਭਈ ਹਮਾਰੀ, ਸੋ ਗਤ ਭਈ ਹਮਾਰੀ। ਮਾਧਵੈ ਕਿਆ ਕਹੀਐ ਭ੍ਰਮ ਐਸਾ। ਮਾਧਵੈ ਕਿਆ ਕਹੀਐ ਭ੍ਰਮ ਐਸਾ। ਰਾਜ ਭੁਯੰਗ ਪ੍ਰਸੰਗ ਜੈਸੇ ਹੈ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛੁ ਮਰਮ ਜਨਾਇਆ। ਅਬ ਕਛੁ ਮਰਮ ਜਨਾਇਆ। ਅਨਕ ਕਟਕ ਜੈਸੇ ਫੂਲ ਪਰੈ। ਅਨਲ ਕਟਕ ਜੈਸੇ ਫੂਲ ਪਰੈ, ਅਬ ਕਹਤੇ ਕਹਿਨ ਨ ਆਇਆ। ਅਬ ਕਹਤੇ ਕਹਿਨ ਨ ਆਇਆ, ਅਬ ਕਹਤੇ ਕਹਿਨ ਨ ਆਇਆ। ਮਾਧਵੇ ਕਿਆ ਕਹੀਐ ਭ੍ਰਮ ਐਸਾ। ਮਾਧਵੈ ਕਿਆ ਕਹੀਐ ਬ੍ਰਹਮ ਐਸਾ। ਸਰਬੈ ਏਕ ਅਨੇਕੇ ਸੁਆਮੀ। ਸਰਬੈ ਏਕ ਅਨੇਕੇ ਸੁਆਮੀ, ਸਭ ਘਟ ਭੋਗਵੈ ਸੋਈ। ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ। ਕਹਿ ਰਵਿਦਾਸ ਹਾਥ ਪੈ ਨੇਰੈ, ਸਹਜੇ ਹੋਏ ਸੋਈ। ਸਹਜੇ ਹੋਏ ਸੋਈ। ਸਹਜੇ ਹੋਏ ਸੋਈ। ਮਾਧਵੈ ਕਿਆ ਕਹੀਐ ਬ੍ਰਹਮ ਐਸਾ। ਮਾਧਵੈ ਕਿਆ ਕਹੀਐ ਬ੍ਰਹਮ ਐਸਾ। ਜੈਸਾ ਮਾਨੀਐ ਹੋਏ ਨ ਤੈਸਾ। ਜੈਸਾ ਮਾਨੀਐ ਹੋਏ ਨ ਤੈਸਾ। ਮਾਧਵੈ ਕਿਆ ਕਹੀਐ ਬ੍ਰਹਮ ਐਸਾ। ਮਾਧਵੈ ਕਿਆ ਕਹੀਐ ਬ੍ਰਹਮ ਐਸਾ। ਕਿਆ ਕਹੀਐ ਬ੍ਰਹਮ ਐਸਾ। ਕਿਆ ਕਹੀਐ ਬ੍ਰਹਮ ਐਸਾ।